ਹਰ ਰੋਤੀ ਦਾ ਮਾਮਲਾ। ਇਹ ਪ੍ਰਤੀ ਤੋਂ ਮੰਗਦੇ ਆ ਜੀ। ਫੋਨ ਮੰਗਦਾ ਜੀ। ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ। ਕਿਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ? ਹਾਂਜੀ 40 ਲੱਖ ਦੀ। ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਹਾਂ ਕੀਤਾ ਸਰ। ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨੇ? ਹਾਂਜੀ। ਦੋ ਵਾਰੀ ਅੱਗੇ ਹੋ ਗਿਆ। ਤੇ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ। ਹਾਂਜੀ। ਉਹ ਦੋਸੀ ਕੀ? ਕਿਹਾ ਕਿ ਦੋਸੀ ਪਹਿਲੇ ਤੁਹਾਡੇ 2023 ਚ ਜਿਹੜੇ ਹੋਏ ਅੰਦਰ ਆ। ਹਾਂਜੀ। ਤੇ ਜਿਹੜਾ 2024 ਚ ਉਹਨਾਂ ਦੀ ਵਹਿਜ ਮੰਨ ਚੋਗੀ। ਅਸੀਂ ਹਾਂਜੀ ਜਿਹੜੀ ਕੱਲ ਬੁਲੇ ਚਲੀ ਉਹ ਕਿੱਥੇ ਲੱਗੀ ਹੈ ਆ ਉਹ ਦੁਕਾਨ ਦੇ ਸਭ ਤੋਂ ਪੱਲੇ ਕੋਲੇ ਤੇ ਲੱਗੀ ਠੀਕ ਹੈ ਤੇ ਇਹਦੇ ਸਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦਾ ਪੁਲਿਸ ਗਈ ਹੈ ਜੀ ਪੂਰਾ ਯੋਰ ਨਾ ਹਾਂ ਛਾਣੇ ਨਹੀਂ ਕਰ ਕੋਈ ਸੀਸੀਟੀਵੀ ਵੀ ਬੈਰਾ ਕੈਮਰੇ ਜਾਈ ਹਾਂਜੀ ਆਏ ਜੀ ਉਹ ਮੋਂ ਬਣਿਆ ਜੀ ਹਾਂਜੀ ਸਾਨੂੰ ਪਤਾ ਲੱਗਾ ਕਿ ਜਿਹੜੇ ਤੁਹਾਡੇ ਲੋਕ ਪਿੱਛੇ ਮਗਰ ਉਹ ਜਿਹੜੇ ਭੱਜ ਨਾ ਸਕੀ ਹਾਂਜੀ ਹਾਂਜੀ ਜੀ ਆੜੇ ਬੰਦੇ ਗਏ ਮਗਰ ਉਹਨਾਂ ਕਾਰਨ ਕੀਤੀ ਹੈ ਤਿੰਨ ਫਾਗਡੇ ਹਾਂਜੀ ਥੋੜਾ ਹੀ ਫਰਕ ਰ ਆ ਗਿਆ ਸਰ ਜੇ ਕੱਲ ਕਾਬੂ ਆ ਜਣੇ ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰ ਰਹੇ ਹੋ ਕਿਹੜਾ ਚੋਅ ਨਹੀਂ ਹੈ ਸਾਲਪੁਰ ਤੋਂ ਮੇਰੇ ਖਿਆਲ ਨੂੰ ਪੀਸ ਪ੍ਰੋਟੈਕਸ਼ਨ ਨੂੰ ਮਿਲੀ ਹੋਈ ਹੈ ਉਹ ਉਧਰ ਇਥੇ ਮੌਜੂਦ ਹਨ ਹਾਂਜੀ ਮੌਜੂਦ ਹੈ ਇਹਨਾਂ ਲੋਕਾਂ ਨੂੰ ਕੀਤਾ ਕਿਉਂ ਪਰ ਆਪ 15 ਹਾਂ ਜਿੰਨਾ ਚਿਰ ਅਸੀਂ ਬਾਹਰ ਗਏ ਆ ਉਹ ਨਿਕਲ ਗਏ 35 ਵਰਸੀਓ ਹਾਂਜੀ 35 ਵਰਸੀਓ ਮੋੜ ਸਾਲ ਦਾ ਤੁਸੀਂ ਯਾਰ ਇਹ ਨਾ ਪਹਿਲਾਂ ਇੱਕ ਦੋ ਰਾਊਂਡ ਹਾਂ ਰਾਊਂਡ ਨਹੀਂ ਗੱਡੇ ਮੈਂ ਤਿੰਨ ਚਾਰ ਫੇਰੇ ਉਧਰ ਲਾਏ ਅੱਛਾ ਗੇੜੇ ਚੋਤੇ ਫੇਰੇ ਆਣ ਕੇ ਫੈਰਿੰਗ ਕੀਤੀ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਕੋਈ ਸ਼ੱਕ ਨਹੀਂ ਕੋਈ ਇੰਨੇ ਰੌਣਕ ਜਿਹੜੀ ਉਹਨਾਂ ਲੋ ਫਿਰਿੰਗ ਦਿੱਤੀ ਇੱਕੋ ਰੌਣਕ ਡਿਆ ਨਾ ਮੁਰਕੀ ਮੰਗੀ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗੇ ਪ੍ਰਸ਼ਾਸਨ ਜੀਾਨੂੰ ਸਹੀ ਪਾਚਲਾ ਦੇ ਸਾਡੀ ਝਾਲਮਾਲ ਦੀ ਰੱਖੀ ਰੱਖੇ ਉਹ ਜਿਹੜੀ ਤੁਹਾਨੂੰ ਥ੍ਰੈਡ ਕਰ ਹਸਾਰੀਆਂ ਨੇ ਇੱਥੇ ਲੋਕਲ ਨੰਬਰ ਪੁੱਛ ਆਰੀਆਂ ਨਹੀਂ ਜੀ ਬਾਹਰ ਦੇ ਨੰਬਰ ਕਿੱਥੋਂ ਦਾ ਵੈਸੇ ਨੰਬਰ ਲੂਗਾ ਚਾਹੀਦਾ ਕਿ ਵੈਸੇ ਹਾਂਜੀ ਕੀ ਆਪਣਾ ਆਪਣਾ ਕੀ ਨਾਮ ਕੀ ਦੱਸਦਾ ਨਿਸ਼ਾਨ ਸਿੰਘ ਤਾਂ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ ਹਾਂ ਜੀ ਸੌਦਾ ਇਨਫੋਰਮੇਸ਼ਨ ਆਈ ਸੀ ਕੱਲ 6 ਵਜੇ ਜਿਹੜੀ ਹੈਗੀ 6:20 ਤੇ ਕੋਈ ਗੋਲੀ ਚੱਲੀ ਹੈਗੀ ਪਰਮਕੁਟੁੰਦਾਵਾ ਉਹਦੇ ਅਸੀਂ ਜਾਂਚ ਕਰ ਰਹੇ ਹੈਗੇ ਆ ਕਿ ਮਸਲਾ ਮਤਲਬ ਕਿਹਦੇ ਤੇ ਗੋਲੀ ਚੱਲੀ ਕਿੰਝ ਲਈ ਇਹ ਦੁਕਾਨ ਸੀਗੀ ਜੀ ਦਨੇਸ਼ ਜੀ ਤੇ ਉਹਨਾਂ ਦੁਕਾਨ ਦੇ ਕੋਲ ਚੱਲੀ ਹੈਗੀ ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ ਹਾਂ ਜੀ ਜਿਹੜਾ ਪਹਿਲਾਂ ਕੋਈ ਦੋਸ਼ੀ ਅਰੈਸਟ ਹੈ ਨਾ ਜੇਲ੍ਹ ਦੇ ਵਿੱਚ ਨੇ ਸਰ ਤੇ ਸਰ ਕੀ ਮੈਟਰ ਕੀ ਲੱਗਦਾ ਬਾਰ ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਠੀਕ ਕਰਨਾ ਇਹ ਜਾਂਚ ਦਾ ਵਿਸ਼ਾ ਹੈ ਜੀ ਆਪਾਂ ਉਸੇ ਇਨਵੈਸਟੀਗੇਸ਼ਨ ਕਰਦੇ ਪ ਕੀ ਸਰ ਸੀਸੀਟੀਵੀ ਕੈਮਰੇ ਖੰਗਾਰੇ ਕੋਈ ਫੁਟੇਜ ਵਗੈਰਾ ਮਿਲੀ ਹੁਣਾਂ ਨਹੀਂ ਅੱਜ ਚੱਲ ਰਿਹਾ ਜੀ ਜਾਂਚ ਚੱਲਦੀ ਪਈ ਹੈ ਤੇ ਸਰ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਹਾਂ ਐਫਆਈਆਰ ਲਾਚ ਕੀਤੀ ਹੋਈ ਹੈ ਜੀ ਆਪਾਂ